ਵਾਰੀ ਨਾ ਇੱਕ ਕੋਈ ਸਾਧੂ ਇੱਕ ਔਰਤ ਦੇ ਬਾਰ ਮੂਹਰੇ ਰੋਟੀ ਮੰਗਣ ਵਾਸਤੇ ਬੈਠ ਗਿਆ। ਜਦੋਂ ਔਰਤ ਰੋਟੀ ਲੈਣ ਵਾਸਤੇ ਅੰਦਰ ਗਈ ਨਾ, ਉਸ ਨੇ ਇੱਕ ਭਜਨ ਸੁਣਾਉਣਾ ਸ਼ੁਰੂ ਕਰ ਦਿੱਤਾ। ਜਿਉਂ ਹੀ ਭਜਨ ਸੁਣਾਈ ਗਿਆ, ਬੁੜੀ ਰੋਟੀ ਲੈ ਕੇ ਹੱਥ 'ਚ ਉੱਥੇ ਹੀ ਟਾਲ ਮਟੋਲ ਕਰੀ ਗਈ, ਟਾਲ ਮਟੋਲ ਕਰੀ ਗਈ ਅਤੇ ਉਹ ਬਾਬਾ ਵੀ ਵੇਖੀ ਗਿਆ ਵੀ ਚੱਲ ਮੈਂ ਭੋਜਨ ਕਰਨਾ ਬੰਦ ਕਰਾਂ ਜੇ ਆ ਜੇ ਤਾਂ। ਪਰ ਉਹ ਨਾ ਆਈ ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਕੀ ਗੱਲ, ਤੂੰ ਹੱਥ 'ਚ ਲੈ ਕੇ ਰੋਟੀ ਤੁਰੀ ਫਿਰਦੀ ਆ ਅਤੇ ਬਾਬੇ ਨੂੰ ਦਿੰਦੀ ਕਿਉਂ ਨਹੀਂ? ਉਹ ਕਹਿੰਦੀ ਵੀ ਮੈਨੂੰ ਉਹਦਾ ਭਜਨ ਬਹੁਤ ਚੰਗਾ ਲੱਗਦਾ ਅਤੇ ਮੈਂ ਕਹਿੰਦੀ ਹਾਂ ਵੀ ਉਹਦਾ ਕਿਤੇ ਮੈਨੂੰ ਇਹ ਨਾ ਹੋਵੇ ਮੈਂ ਰੋਟੀ ਫੜਾ ਦਾਂ ਅਤੇ ਉਹ ਭਜਨ ਕਰਨਾ ਬੰਦ ਕਰ ਦੇਵੇ। ਮੈਂ ਉਹਦਾ ਭਜਨ ਸੁਣਦੀ ਹਾਂ ਵੀ ਜਿੰਨਾ ਚਿਰ ਉਹਦਾ ਭਜਨ ਬੰਦ ਨਹੀਂ ਨਾ ਹੁੰਦਾ, ਮੈਂ ਓਨਾ ਚਿਰ ਰੋਟੀ ਨਹੀਂ ਲੈ ਕੇ ਜਾਂਦੀ। ਅਤੇ ਉਸ ਨੇ ਓਨਾ ਚਿਰ ਉਹ ਭਜਨ ਸੁਣਿਆ ਅਤੇ ਰੋਟੀ ਉਹਦੀ ਹੱਥ 'ਚ ਰੱਖੀ। ਇਸ ਲਈ ਭਜਨ ਅਤੇ ਭੋਜਨ ਇਹ ਦੋਨੇ ਚੀਜ਼ਾਂ ਬਹੁਤ ਜ਼ਰੂਰੀ ਹੈ, ਕਿਉਂਕਿ ਭੋਜਨ ਵੀ ਆਪਾਂ ਨੂੰ ਜ਼ਰੂਰੀ ਹੈ, ਭਜਨ ਵੀ ਆਪਾਂ ਨੂੰ ਜ਼ਰੂਰੀ ਹੈ। ਕਈ ਵਾਰੀ ਆਪਣੀ ਅਰਦਾਸ ਪੂਰੀ ਨਹੀਂ ਹੋਈ ਹੁੰਦੀ ਅਤੇ ਆਪਾਂ ਨੂੰ ਆਪਾਂ ਕਿਸੇ ਨੂੰ ਸੁਣਨਾ ਚਾਹੁੰਦੇ ਹੁੰਦੇ ਹਾਂ ਜਾਂ ਆਪਾਂ ਨੂੰ ਕੋਈ ਸੁਣਨਾ ਚਾਹੁੰਦਾ ਹੁੰਦਾ, ਅਤੇ ਇਸ ਲਈ ਆਪਾਂ ਨੂੰ ਉਹ ਭਜਨ ਕਰਨ ਵਾਸਤੇ ਪੂਰਾ ਸਮਾਂ ਲੈਣਾ ਚਾਹੀਦਾ, ਭੋਜਨ ਕਰਨ ਵਾਸਤੇ ਵੀ ਪੂਰਾ ਸਮਾਂ ਲੈਣਾ ਚਾਹੀਦਾ। ਜਿਸ ਤਰ੍ਹਾਂ ਇਸ ਔਰਤ ਨੇ ਵੇਖ ਤੁਰੀ ਜਾਂਦੀ ਨੇ ਆਪਦਾ ਬੇੜਾ ਪਾਰ ਕੀਤਾ ਅਤੇ ਭਜਨ ਸੁਣਿਆ, ਉਸੇ ਤਰ੍ਹਾਂ ਆਪਾਂ ਨੂੰ ਵੀ ਵੀ ਆਪਾਂ ਨੂੰ ਵੀ ਭਜਨ ਸੁਣਨੇ ਚਾਹੀਦੇ ਆ ਅਤੇ ਇਸ ਤਰ੍ਹਾਂ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।